ਹਾਂਜੀ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਆਪਣੇ ਚੈਨਲ ਤੇ ਨਵੀਂ ਵੀਡੀਓ ਨਾਲ। ਤੇ ਅੱਜ ਆਪਾਂ ਕਣਕ ਬੀਜ ਰਹੇ ਹਾਂ ਜੀ। ਸਭ ਤੋਂ ਵਧੀਆ ਮਸ਼ੀਨ ਨਾਲ ਆਪਾਂ ਕਣਕ ਬੀਜ ਰਹੇ ਹਾਂ। ਉਹ ਕੰਪਨੀ 'ਚ ਵਧੀਆ ਨਹੀਂ, ਮਤਲਬ ਜਿਹੜਾ ਸੰਦਾ ਇਹ ਸਭ ਤੋਂ ਵਧੀਆ। ਤੜਕੇ ਵੀ ਇੱਧਰ ਗੇੜਾ ਲਾ ਕੇ ਦੇਖਿਆ ਸੀ ਮਿੱਤਰੋ, ਤੜਕੇ ਥੋੜਾ ਜਿਹਾ ਸਲਾਬਾ ਸੀਗਾ ਕਰਚਾ ਨਾ ਇਹਦਾ, ਇਹਨੂੰ ਪਰੇ ਨਹੀਂ ਸੀ ਕਰ ਰਿਹਾ, ਮਤਲਬ ਮਸ਼ੀਨ ਖੋਲਦੀ ਨਹੀਂ ਚੱਜ ਨਾਲ। ਥੱਲੇ ਆਹ ਵੇਖੋ ਕਿਵੇਂ ਆਹ ਦਾਣੇ ਪਏ ਵੇ ਤਾਂ। ਹੁਣ ਵਧੀਆ ਚੱਲਦਾ, ਟਾਪ ਲੋ ਚੱਲਦਾ ਇਹ। ਉਧਰ ਪਹਿਲੇ ਜਦ ਲੱਗ ਗਿਆ, ਪਹਿਲੇ ਹਾਈ 'ਚ। ਸਭ ਤੋਂ ਟੌਪ ਦੀ ਚੀਜ਼ ਆ ਹੈਪੀ ਸੀਡਰ, ਹੈਪੀ ਸੀਡਰ। ਨਹੀਂ ਤਾਂ ਕੱਲ ਬੀਜ ਦਿੰਦੇ ਮਿੱਤਰੋ, ਕੱਲ ਦੀ ਖੜੀ ਆ ਮਸ਼ੀਨ ਤਾਂ। ਤੇ ਕੱਲ ਉਹ ਆਪਣੇ ਕਿਰਾਏ ਤੇ ਲਿਆਂਦੀ ਹੋਈ ਆ ਇਹ। ਕੱਲ ਦਾ ਕਿਰਾਇਆ ਕਰੂਆ ਵੀ ਉਈਂ ਪੈ ਗਿਆ, ਵਾਹਵਾ ਖੱਜਲ ਖੁਆਰੀ ਹੋਈ ਕੱਲ। ਦੱਸਦਾ ਤੁਹਾਨੂੰ, ਬਹਿ ਕੇ ਦੱਸੂ ਕਿਤੇ। ਇਹਨਾਂ ਨੇ ਰੋਟੀ ਖਾਣੀ, ਹੁਣ ਮੈਂ ਬੀਜ ਲਾਂ ਬਾਹਰ 2 ਕਿੱਲੇ, ਇਹ ਰੋਟੀ ਖਾ ਲੈਣਗੇ। ਹੁਣ ਦੇਖਦਾ ਜੱਟ ਮੈਂ ਕੀ ਬਣਦਾ। ਆਪਾਂ ਨੂੰ ਜਿਹੜੇ ਮਤਲਬ ਕਿ ਚਲੋ ਵੀ ਆਹ ਚੀਜ਼ ਸਾਰਿਆਂ ਨਾਲੋਂ ਬਿਹਤਰ ਆ ਜੇ ਅੱਗ ਲੱਗੇ ਹਨਾ, ਜ਼ੀਰੋ ਡਰਿਲ ਸਾਰਿਆਂ ਨਾਲੋਂ ਟੌਪ ਦੀ ਮਸ਼ੀਨ ਆ ਜੇ ਅੱਗ ਲੱਗੇ। ਇਹ ਵਾਹ ਕੇ ਬੀਜਣ ਦਾ ਕੋਈ ਫਾਇਦਾ ਨਹੀਂ, ਸੁਪਰ ਸੀਡਰ ਦਾ ਕੋਈ ਫਾਇਦਾ ਨਹੀਂ, ਐਵੇਂ ਐਡਾ ਵੱਡਾ ਟਰੈਕਟਰ ਚਾਹੀਦਾ ਉਹਦੇ ਵਾਸਤੇ, ਐਡਾ ਸੰਦ ਆ ਉਹ, ਟੁੱਟੀ ਜਾਂਦਾ ਟਰੈਕਟਰ, ਦਾੜ ਦਾੜ ਵੱਜਦਾ ਥੱਲੇ ਲਿਫਟ ਦਾ। ਹਰੇਕ ਟਰੈਕਟਰ ਦੇ ਪੰਪ ਬਦਲਿਆ ਹੀ ਬਦਲਿਆ ਗਿਆ, ਹਰੇਕ ਟਰੈਕਟਰ ਦਾ। ਕਿਸੇ ਦਾ ਲਿੰਕਾਂ ਟੁੱਟ ਗਿਆ, ਕਿਸੇ ਦਾ ਕੀ ਹੋ ਗਿਆ। ਇੱਕ ਹਾਲੈਂਡ ਦੀ ਵੀਡੀਓ ਹੋਈ, ਉਹ ਮਗਰੋਂ ਸਾਰਾ ਉਹਦਾ ਆਪਣਾ ਹਾਂਡੀ ਟੁੱਟੀ ਪਈ ਹੈ, ਵਿੱਚ ਮਗਰ ਖਿੱਚੀ ਬੈਠਾ ਉਹ। ਇੰਨੇ ਭਾਰੇ ਸੰਦ ਦਾ ਵੀ ਫਾਇਦਾ ਹੈ ਨਹੀਂ ਕੋਈ। ਆਹ ਠੀਕ ਆ, ਬਹੁਤ ਭਾਰੀ ਆ ਫਿਰ ਵੀ, ਰੋਟਾਵੇਟਰ ਜਿੰਨਾ ਭਾਰ ਇਹਦੇ ਚ। ਟਾਪ ਲੋ ਜਾਣ ਚੌਥੇ ਚ ਆ। ਟਾਪ ਲੋ ਚ ਬੜਾ ਬੜਾ ਭੱਜਿਆ ਹੁੰਦਾ ਸੀ, ਚੌਥੇ ਚ ਲਗਾ ਕਰਾਇਆ ਉਹ। ਵਧੀਆ ਐ 1500 ਚੱਕਰ ਦੇ, 1600 ਤੇ ਬਸ। ਹੁਣ ਕਿੱਥੇ ਪਹਿਲੇ ਲੋ ਦਾ ਕੰਮ, ਕਿੱਥੇ ਪਹਿਲੇ ਹਾਈ ਦਾ ਕੰਮ ਜਾਂ ਟਾਪ ਲੋ ਦਾ ਲਾ ਲਓ। ਲੈ ਕਿੰਨਾ ਤੁਰਦਾ, ਉਹ ਤੁਰਦਾ ਕੀੜੀ ਵਾਂਗੂ। ਆਪਣੇ ਵਾਸਤੇ ਤਾਂ ਉਹ ਸੰਦਾ ਫੇਲ ਆ ਜੀ, ਕੋਈ ਕੁਛ ਕਹੀ ਜਾਵੇ।
ਆ ਬੱਟਾਂ ਅਸੀਂ ਫਿਰ ਲੰਮਾ ਹੀ ਬੀਜਦਾ। ਪਹਿਲਾਂ ਸਾਨੂੰ ਆਏਂ ਸੀ ਕਿਆਰੋ ਕਿਆਰੀ ਬੀਜਾਂਗੇ, ਫਿਰ ਕਿਆਰੋ ਕਿਆਰੀ ਨਾਲ ਤਾਂ ਬੱਟਾਂ ਦੇ ਮੱਥੇ ਸਾਨੂੰ ਬਾਹਲੇ ਕੁੱਟਣੇ ਕੱਢਣੇ ਪੈਂਦੇ ਹਨਾ, ਬੱਟਾਂ ਕੋਲ ਰਹਿ ਜਾਂਦੇ ਐਵੇਂ। ਹਰੇਕ ਬੱਟ ਕੋਲ ਰਹਿਣੇ ਰਹਿਣਾ ਸੀ ਫਿਰ, ਦੋ ਪਾਸੇ ਇੱਧਰ ਵੀ ਰਹਿੰਦਾ, ਇੱਧਰ ਵੀ ਰਹਿੰਦਾ ਬੱਟ ਦੇ। ਤੇ ਫਿਰ ਇੱਕ ਦਿਨ ਪਹਿਲਾਂ ਅਸੀਂ ਪਰਸੋਂ ਰਾਤ, ਕੱਲ੍ਹ ਬੀਜਣੀ ਤੁਹਾਨੂੰ ਦੱਸਿਆ ਨਾ, ਪਰਸੋਂ ਰਾਤ ਪੂਰੀ ਫੁੱਲ ਤਿਆਰੀ ਸੀ ਆਪਣੀ। ਆਹ ਬੱਟਾਂ ਵੱਟਾਂ ਵਾਹ ਕੇ ਰੱਖ ਲਈਆਂ, ਸਾਰੀਆਂ ਬੱਟਾਂ ਵਾਹੀਆਂ ਹੋਈਆਂ ਆਪਣੀਆਂ। ਦੁਬਾਰੇ ਪਾ ਦਾਂਗੇ ਬੱਟਾਂ ਨੂੰ, ਕਿੱਡੀ ਗੱਲ ਆ। ਬੱਟਾਂ ਕੋਲ ਫੇਰ ਛਿੱਟਾ ਦੇ ਦਾਂਗੇ ਉੱਤੇ ਬਹਿ ਕੇ ਉਹਦੇ। ਹਾਂਜੀ ਮਿੱਤਰੋ, ਤੇ ਮੈਂ 2 ਕਿੱਲੇ ਬੀਜ ਕੇ ਉਹਤੋਂ ਬਾਅਦ ਘਰੇ ਆ ਕੇ ਨਹਾ ਨੂਹ ਲਿਆ ਸੀਗਾ ਤੇ ਆਪਣਾ ਪਸ਼ੂਆਂ ਦਾ ਟਾਈਮ ਹੋ ਗਿਆ ਸੀਗਾ। ਤੇ ਦੁਪਹਿਰ ਵਾਲੇ ਕੱਖ ਪਾ ਤੇ, ਹੁਣ ਤੜਕੇ ਪਾਵਾਂਗੇ। ਦੋ ਵਾਰੀ ਪਾਉਣੇ ਆਪਾਂ। ਚਾਰ ਪਾ ਤਾ, ਹੁਣ ਚਾਰ ਪੱਟਣ ਨੂੰ ਪੱਲੀਆਂ ਵਿਛਾਈਆਂ ਪਈਆਂ ਨੇ। ਚਾਰ ਪੱਟ ਕੇ ਤੇ ਹਾਂ, ਜਿਹੜੀ ਗੱਲ ਤੁਹਾਨੂੰ ਮੈਂ ਉਹ ਦੱਸਦਾ ਕੀ ਵੱਢ ਹੋ ਗਿਆ ਸੀ ਕੱਲ੍ਹ। ਕੱਲ੍ਹ ਟਰੈਕਟਰ ਲਿਫਟ ਛੱਡ ਗਿਆ ਤੇ ਸਾਨੂੰ ਆਇਆ ਸੀ ਕਿਤੇ ਪੰਪ ਬਹਿ ਗਿਆ। ਪੰਪ ਨਵਾਂ ਹੀ ਲਵਾਇਆ ਸੀਗਾ, ਆਹ ਮਹੀਨਾ ਕੀ ਹੋਇਆ ਸੀ। ਤੇ ਉਹ ਪੰਪ ਦੀ ਗਾਰੰਟੀ ਸੀਗੀ 4 ਮਹੀਨਿਆਂ ਦੀ। ਤੇ ਚਲੋ ਅਸੀਂ ਪੰਪ ਵੀ ਬਦਲ ਲਿਆਏ, ਲਵਾ ਲਿਆਏ ਤੇ ਡਿਸਟਰੀਬਿਊਟਰ ਵੀ ਚੈੱਕ ਕਰਾਤਾ, ਖੋਲ੍ਹ ਕੇ ਦੇਤਾ ਮਿਸਤਰੀ ਨੂੰ। ਤੇ ਉਹ ਗਲਤੀ ਰਹੀ ਮਿਸਤਰੀ ਦੀ ਵੀ ਕੀ ਕੰਮ ਆ, ਕੱਲ੍ਹ ਦੀ ਦਿਹਾੜੀ ਸਾਰੀ ਕਾਹਤੋਂ ਫੁੱਟ ਗਈ। ਤੇ ਫਿਰ ਬਣੀ ਗੱਲ, ਚੈੱਕ ਕਰਾ ਕੇ ਲਿਆ ਕੇ ਉਹ ਲਾਤਾ, ਸਾਨੂੰ ਵੱਜ ਗਏ ਘੱਟੋ ਘੱਟ 12, 1, 12 ਵੱਜ ਗਿਆ ਹੁਣ, 1 ਹੀ ਵੱਜ ਗਿਆ ਸੀ ਮੇਰੇ ਖਿਆਲ ਨਾਲ, ਹਾਂ, 1 ਵੱਜ ਗਿਆ ਸੀਗਾ। ਤੇ ਫਿਰ ਅਸੀਂ ਬਾਗੇ ਖੇਤ ਲੈ ਗਏ ਟਰੈਕਟਰ, ਮਸ਼ੀਨ ਨੇ ਫੇਰ ਨਾ ਚੱਕੀ। ਫਿਰ ਗੱਲ ਐਂ ਬਣੀ ਵੀ ਅਸੀਂ ਕਿਸੇ ਹੋਰ ਮਿਸਤਰੀ ਨੂੰ ਫੋਨ ਲਾ ਲਿਆ। ਉਹ ਕਹਿੰਦਾ ਵੀ ਆਪਣਾ ਤਾਂ ਇਹ ਕੰਮ ਹੀ ਨਹੀਂ ਹੁੰਦਾ, ਇਹ ਤਾਂ ਕਹਿੰਦਾ ਹਾਈਡ੍ਰੋਲਿਕ ਵਾਲਾ ਕੰਮ ਹੁੰਦਾ ਸਾਰਾ, ਵੀ ਤੁਸੀਂ ਟਰੈਕਟਰ ਲੈ ਕੇ ਜਾਓ ਉੱਥੇ, ਫੇਰ ਲੋਟ ਆਊ ਕੰਮ। ਤੇ ਅਸੀਂ ਟਰੈਕਟਰ ਲੈ ਕੇ ਵਗ ਗਏ ਭਰਾਵਾ ਹਾਈਡ੍ਰੋਲਿਕ ਉਹਨਾਂ ਕੋਲੇ, ਆਪਣੇ ਜਿਹੜੇ ਲਿਫਟ ਦਾ ਕੰਮ ਕਰਦੇ ਆ ਹਾਈਡ੍ਰੋਲਿਕ ਦਾ ਸਾਰਾ, ਮੰਨ ਕੇ ਚੱਲੋ ਵੀ ਪੰਪ ਸਟੀਅਰਿੰਗ ਵਾਲੇ ਹਨਾ, ਹੋਰ ਕਿਹੜਾ ਜਿਹੜੀ ਵੀ ਚੀਜ਼ ਤੇਲ ਤੇ ਚੱਲਦੀ ਆ ਉਹਦਾ। ਤੇ ਉਹ ਬੰਦੇ ਕਹਿੰਦੇ ਇਹਦੀ ਕਪੈਸਿਟੀ ਨਹੀਂ ਹੈਗੀ, ਕਹਿੰਦਾ ਇੰਨਾ ਚੱਕਣ ਦੀ, ਪੁਰਾਣਾ ਮਾਡਲ ਆ, 5 ਮਾਡਲ ਆ ਆਪਣਾ ਟਰੈਕਟਰ।
ਉਹ ਦੁਕਾਨ ਵਾਲਾ ਨਾਂ ਹੈਗਾ ਗੁਰੂ ਨਾਨਕ ਬਰਨਾਲੇ ਆ ਜਿਹੜੇ, ਹੈ ਨਾ। ਤੇ ਉਹ ਕਹਿੰਦੇ ਯਾਰ ਇਹਦੀ ਕਪੈਸਿਟੀ ਨਹੀਂ ਹੈਗੀ ਵੀ ਇਹਦਾ ਆਪਣਾ ਵਿੱਚ ਚੱਲਣਾ ਖਣੀ ਇਹਨੂੰ ਕੀ ਸਲੀਬ, ਕਹਿੰਦੇ ਸਲੀਬ ਇਹ ਵੱਡੀ ਪਊਗੀ ਤੇ ਕਹਿੰਦੇ ਇਹਦੀ ਕਪੈਸਿਟੀ ਨਹੀਂ ਹੈਗੀ। ਉਹ ਕਹਿੰਦੇ ਵੀ ਵੱਡੀ ਸਲੀਬ ਪਾ ਦਿਆਂਗੇ, ਹੈ ਨਾ, ਵੀ ਇਹਦੇ ਸਾਰੇ ਜਿਹੜੀ ਫੁੱਲ ਸਾਈਜ਼ ਦੀ ਉਹ ਤਾਂ ਨਹੀਂ ਪੈਣੀ, ਫੁੱਲ ਲੋਡ ਵਾਲੀ। ਕਹਿੰਦੇ ਵੀ ਇਹਦੀ ਹਾਂਡੀ ਛੋਟੀ ਆ, ਇਹਦਾ ਥਾਂ ਨਹੀਂ ਹੈਗਾ ਓਨਾ, ਮੀਡੀਅਮ ਜਿਹਾ ਸਾਈਜ਼ ਪੈ ਜੂ ਕਹਿੰਦੇ ਇਹ 'ਚ। ਉਹ ਬੰਦੇ ਕਹਿੰਦੇ ਇਹਦੀ ਵੀ ਕੋਈ ਗਾਰੰਟੀ ਨਹੀਂ ਹੈਗੀ ਸਾਨੂੰ, ਵੀ ਜੇ ਉਹ ਲਾ ਕੇ ਚੱਕ ਲਏ ਤਾਂ ਚੱਕ ਲਏ, ਹੈ ਨਾ। ਨਹੀਂ ਕਹਿੰਦੇ ਜਿਹੜਾ ਸਾਈਡ ਤੋਂ ਜਿਵੇਂ ਹੋਲੈਂਡ ਦੇ ਪੰਪ ਆਉਂਦਾ ਗਾ ਸਾਈਡ 'ਤੇ ਇੱਕ ਪਾਸੇ ਉਹਦੇ 'ਤੇ ਆਪਣੇ ਗੋਡੇ ਜਿਹੇ 'ਤੇ, ਹੈ ਨਾ, ਲਿੰਕ ਵਾਲੇ ਗੋਡੇ 'ਤੇ, ਕਹਿੰਦੇ ਉਵੇਂ ਲਾਉਣਾ ਪੈਣਾ ਫਿਰ। ਉਹਦਾ ਕਹਿੰਦੇ ਖਰਚਾ ਪੈ ਜੂ ਸਾਰੇ ਦਾ 20,000 ਦੇ ਲਵੇ ਤਵੇ। ਤੇ ਅਸੀਂ ਉੱਥੋਂ ਮੁੜੇ ਚੱਲ। ਫਿਰ ਮੈਂ ਕੱਲੀ ਸਲੀਬ ਪੁੱਛੀ, ਉਹ ਕਹਿੰਦਾ 9,000 ਦੀ। ਫਿਰ ਇੱਕ ਮਿਸਤਰੀ ਤੋਂ ਰਾਏ ਲੈਤੀ, ਉਹ ਕਹਿੰਦਾ ਵੀ ਤੁਸੀਂ ਸਲੀਬ 'ਤੇ ਕਿਉਂ 9-10 ਹਜ਼ਾਰ ਰੁਪਏ ਫੂਕਣਾ, ਵੀ ਆਪਾਂ ਪਟਿਆਲੇ ਸਾਰਾ ਟਾਪਾ ਚੱਕ ਲਿਆਵਾਂਗੇ, ਵਿੱਚ ਸਲੀਬ ਆ ਜੂ, ਨਾਲੇ ਲਿਫਟ ਦੀ ਕਪੈਸਿਟੀ ਵੱਧ ਜੂ, ਨਾਲੇ ਗੋਡੇ ਗੁੱਡੇ ਸਾਰੇ ਵੱਡੇ ਮੋਟੇ ਆ ਜਾਣਗੇ, ਹੈ ਨਾ। ਮੰਨ ਕੇ ਚੱਲੋ ਉਹਦਾ ਪਤਲਾ ਗੋਡਾ ਹੈਗਾ, ਵੀ ਮੋਟੇ ਆ ਜਾਣਗੇ, ਸਮਾਨ ਸਾਰਾ ਹੀ ਵਧੀਆ ਹੋ ਜਾਊਗਾ। ਚਲੋ ਅਸੀਂ ਭਰਾ ਐਂ ਗੱਲ ਮੰਨ ਲਈ ਭਾਈ, ਮੈਂ ਮੁੜਿਆ ਉੱਥੋਂ। ਤੇ ਫਿਰ ਇੱਕ ਬੰਦੇ ਨੇ ਹੋਰ ਰਾਏ ਦਿੱਤੀ, ਆਪਣੇ ਬਾਬੇ ਨੇ, ਜਿਹੜਾ ਮਸ਼ੀਨ ਵਾਲਾ ਆਉਂਦਾ ਆਪਣੇ, ਹੈ ਨਾ, ਮਨਜਿੰਦਰ ਸਿੰਘ ਭਰੀ, ਉਹਨੇ ਰਾਏ ਦਿੱਤੀ, ਕਹਿੰਦਾ ਵੀ ਤੁਸੀਂ ਉੱਥੇ ਲੈ ਕੇ ਜਾਓ ਪੱਖੋ ਕੈਂਚੀਆਂ ਤੇ, ਉੱਥੇ ਭਾਈ ਰੂਪੇ ਵਾਲਿਆ ਰਾਮਾ, ਰਾਮਾ ਵੱਜਦਾ, ਰਾਮਾ ਭਾਈ ਰੂਪੇ ਵਾਲਾ ਹਾਈਡ੍ਰੋਲਿਕ ਦਾ ਕੰਮ ਕਰਦਾ ਉਹ ਵੀ ਸਾਰਾ। ਤੇ ਉਹ ਬੜਾ ਸਿਰਾ ਮਿਸਤਰੀ ਸੀਗਾ। ਅਸੀਂ ਉਹਦੇ ਕੋਲੇ ਗਏ, ਘੱਟੋ ਘੱਟ ਸਾਨੂੰ ਵੱਜ ਚੱਲੇ ਸੀਗੇ, 3:30 ਹੋ ਚੱਲੇ ਸੀ, 3:30 ਦੇ ਵੀ 4 ਹੋ ਗਏ ਹੋਣੇ ਆ। ਤੇ ਅਸੀਂ ਗਏ ਹੋਏ, ਉਹ ਬੰਦੇ ਨੇ ਚੈੱਕ ਕੀਤਾ, ਆਹ ਦੇਖੋ ਤੁਸੀਂ, ਹਾਈਡ੍ਰੋਲਿਕ ਵਾਲਿਆਂ ਨੇ ਜਿਹੜੇ ਬਰਨਾਲੇ ਜਿਹਨਾਂ ਕੋਲੇ ਗਏ ਸੀ, ਉਹਨਾਂ ਨੇ ਸਾਨੂੰ ਇਹ ਰਾਏ ਨਹੀਂ ਦਿੱਤੀ ਵੀ ਤੁਸੀਂ ਆਪਣੇ ਜਿਹੜੇ ਵਾਲ ਵੂਲ ਹੁੰਦੇ ਹੈਗੇ ਨਾ ਵੀ ਤੇਲ ਰੋਕਣ ਵਾਲੇ, ਉਹ ਚੈੱਕ ਕਰ ਲਏ। ਹੁਣ ਆਪਾਂ ਨੂੰ ਕੀ ਪਤਾ ਮਿੱਤਰੋ, ਹੈ ਨਾ, ਵੀ ਤਾਂ ਮਿਸਤਰੀ ਨੂੰ ਦੱਸਣਾ ਹੁੰਦਾ। ਤੇ ਉਹਨੇ ਵਿਚਾਰੇ ਨੇ ਟਾਪਾ ਚੱਕਿਆ, ਜਦੋਂ ਲਿਫਟ ਚੁਕਾਈ, ਉਹਨੇ ਵਾਲ ਵਿੱਚ ਤਤੀਰੀ ਮਾਰੀ, ਪੂਰੀਆਂ ਤਤੀਰੀਆਂ ਮਾਰੇ ਉਹ। ਤੇ ਜਦੋਂ ਵਾਲ ਬਦਲਿਆ, ਫਿਰ ਉਹਨੇ ਸੁਪਰ ਸੀਡਰ ਵੀ ਚੱਕ ਲਿਆ। ਫੇਰ ਕਪੈਸਿਟੀ ਕਿੱਧਰ ਗਈ? ਵੀ ਜਿਵੇਂ ਆਪਾਂ ਨੂੰ ਬਰਨਾਲੇ ਵਾਲੇ ਕਹਿੰਦੇ ਸੀ, ਕਹਿੰਦੇ ਕਪੈਸਿਟੀ ਨਹੀਂ ਹੈਗੀ ਤਾਂ ਇੰਨਾ ਲੋਡ ਚੱਕਣ ਵਾਲੀ। ਵੀ ਚਲੋ ਇੱਕ ਵਾਰ ਤਾਂ ਚੱਕ ਹੀ ਲਿਆ ਨਾ, ਜਿਵੇਂ ਐਂ ਕਹਿੰਦੇ ਵੀ ਲਈ ਫਿਰਦਾ ਜਿਵੇਂ ਨਵੇਂ ਟਰੈਕਟਰ, ਆਪਣਾ ਟਰੈਕਟਰ ਨਵਾਂ ਤਾਂ ਨਹੀਂ ਹੈਗਾ, ਤੁਹਾਨੂੰ ਐਵੇਂ ਕਹਿ ਦਈਏ ਹਨਾ ਵੀ ਤਕੜਾ ਵਾਲਾ। ਊਂ ਇੰਜਣ ਪੱਖੋਂ ਓਕੇ ਆ, ਇੱਕ ਨੰਬਰ ਆ। ਇੰਜਣ ਪੱਖੋਂ ਤਾਂ ਨਹੀਂ ਖਾਂਦਾ ਮਾਰ ਕੋਈ ਵੀ। ਤੇ ਲਿਫਟ ਦੀ ਤਾਂ ਆਪਾਂ ਕਹਿ ਸਕਦੇ ਹਾਂ ਵੀ ਹੁਣ ਉਹ ਵੀ ਨਹੀਂ ਹੈਗੀ ਕੋਈ ਦਿੱਕਤ। ਆਪਾਂ ਚਾਰ ਵੈਲ ਦੇਖਾਂਗੇ, ਸ਼ਾਇਦ ਗੋਡਾ ਜਿਹਾ ਲਵਾ ਦਈਏ ਇੱਕ ਪਾਸੇ ਤੇ, ਜਾਂ ਫਿਰ ਆਪਾਂ ਜਿਹੜਾ ਉਹ ਕਹਿੰਦਾ ਸੀ ਮਿਸਤਰੀ ਦੂਜਾ ਵੀ ਆਪਾਂ ਟਾਪਾ ਚੱਕ ਲਈਏ ਪਟਿਆਲਿਓਂ, ਵੱਡੀ ਟਰੈਕਟਰ ਵਾਲਾ ਲਾ ਦਈਏ ਕਿਸੇ ਵਾਲਾ, ਸਟੈਂਡਰਡ ਦਾ ਹੀ ਲੱਗੂਗਾ, 60 ਦੇ ਦਾ ਲਾ ਦਾਂਗੇ। ਤੇ ਉਹ ਬੰਦੇ ਲੈ ਸਾਰਾ 300 ਰੁਪਈਆ। ਨਹੀਂ ਸਾਡਾ ਤੜਕੇ ਦਾ ਕਿੰਨੇ ਪੈਸੇ ਖਰਾਬ ਹੋ ਗਏ। ਪੰਪ ਲਿਆ ਕੇ ਬਦਲਿਆ ਉਹਦੇ ਨਾਲ, ਚਲੋ ਪੰਪ ਤੇ ਆਪਣੀ ਗਾਰੰਟੀ ਸੀਗੀ, ਉਹ ਤਾਂ ਗਾਰੰਟੀ 'ਚ ਆ ਗਿਆ। 300 ਰੁਪਈਆ ਆਪਾਂ ਪੈਸਿਆਂ ਨੂੰ ਨਹੀਂ ਕਹਿੰਦੇ ਵੀ ਪੈਸੇ ਸਾਡੇ ਭਾਈ ਐ ਖਰਾਬ ਹੋ ਗਏ, ਚਲੋ ਪੈਸੇ ਤਾਂ ਲੱਗਦੇ ਹੀ ਰਹਿੰਦੇ ਆ। ਗੱਲ ਕਰ ਖੱਜਲ ਖੁਆਰੀ ਵਾਲੀ ਹੋਈ, ਮਿਸਤਰੀ ਵੀ ਬੰਦੇ, ਮਿਸਤਰੀ ਨੇ ਸਾਨੂੰ ਇੰਨੀ ਖੱਜਲ ਖੁਆਰੀ ਕਰਾਈ ਨਾ, ਜਿਹਦੇ ਕੋਲ ਅਸੀਂ ਪਹਿਲਾਂ ਗਏ ਸੀਗੇ। ਤੇ ਉਹ ਕਹਿੰਦਾ ਬਾਈ ਜਿਹੜਾ ਤੁਹਾਨੂੰ ਮੈਂ ਉੱਥੋਂ ਵਾਲਾ ਕਹਿਣਾ ਹੈਗਾ ਆਪਣਾ ਪੱਖੋਂ ਕੈਂਚੀਆਂ ਵਾਲਾ, ਉਹ ਕਹਿੰਦਾ ਵੀ ਜਦੋਂ ਲਿਫਟ ਦੀ ਕੋਈ ਵੀ ਪ੍ਰੋਬਲਮ ਆਉਂਦੀ ਆ, ਸਾਰਿਆਂ ਨਾਲੋਂ ਪਹਿਲਾਂ ਕੁਛ ਨਾ ਕਰਾਓ, ਇਹਦੇ ਬਾਲ ਚੈੱਕ ਕਰਾਇਆ ਕਰੋ। ਇਹੀ ਹੁੰਦੇ ਆ ਕਹਿੰਦੇ ਲੀਕ ਹੁੰਦੇ ਜਿਹੜੇ। ਤੇ ਹਜੇ ਵੀ ਆਪਣੇ ਟਰੈਕਟਰ ਦਾ ਥੋੜ੍ਹਾ ਜਿਹਾ ਮੰਨ ਕੇ ਚੱਲੋ ਲਿੰਕਾਂ ਤੋਂ ਆਪਣੇ ਜਿਹੜਾ ਕੋਈ ਸੰਦ ਪਾਇਆ ਹੁੰਦਾ ਮਗਰ, ਉਹਨੂੰ ਦਾੜ ਦੇਣੇ ਸਿੱਟ ਦਿੰਦਾ ਜਦੋਂ ਆਪਾਂ ਲਿਫਟ ਧਰਦੇ ਹਾਂ ਹੌਲੀ ਹੌਲੀ ਥੱਲੇ, ਹਨਾ। ਮੰਨ ਕੇ ਚੱਲੋ ਆਪਾਂ ਲੀਵਰ ਜਦੋਂ ਧਰਤਾ ਥੱਲੇ, ਉਹਨੇ ਉਦੋਂ ਨਹੀਂ ਧਰਨਾ ਨਾਲ ਦੀ ਨਾਲ, ਉਹਨੇ 2 ਕੁ ਸਕਿੰਟਾਂ ਬਾਅਦ ਦਾੜ ਦੇਣੇ ਸਿੱਟ ਦੇਣਾ ਸਾਰਾ ਇੱਕੋ ਲਖਤ। ਐਂ ਨਹੀਂ ਵੀ ਜਿਵੇਂ ਆਪਾਂ ਹੌਲੀ ਹੌਲੀ ਉਤਰੀ ਜਾਂਦੇ, ਹੌਲੀ ਹੌਲੀ ਉਹ ਆਈ ਜਾਂਦਾ ਥੱਲੇ, ਐਵੇਂ ਨਹੀਂ ਆਉਂਦਾ। ਤੇ ਉਹ ਜਿਹੜੇ ਮਿਸਤਰੀ ਨੇ ਆਪਾਂ ਨੂੰ ਡਿਸਟਰੀਬਿਊਟਰ ਵਿੱਚੋਂ ਖੋਲ੍ਹ ਕੇ ਦਿੱਤਾ ਸੀਗਾ, ਉਹ ਉਹਦੀ ਗਲਤੀ ਪਈ ਆ ਹਜੇ, ਉਹਦਾ ਨਟ ਨਹੀਂ ਕੱਸਿਆ ਸਮਾਰ ਕੇ ਕਹਿੰਦੇ। ਜਿਹੜਾ ਆਪਣੇ ਬਾਬਾ ਹੁੰਦਾ ਮਨਜਿੰਦਰ ਸਿੰਘ ਮਸ਼ੀਨ ਵਾਲਾ, ਉਹਨੇ ਦੱਸੀ ਇਹ ਗੱਲ ਇਹ, ਉਹ ਹਿਸਾਬ ਵੀ ਕਿਤਾਬ ਵੀ ਪੂਰਾ ਕਹਿੰਦਾ ਉਹਦਾ ਨਟ ਨਹੀਂ ਕੱਸਿਆ ਹੋਇਆ। ਰੁਪਈਏ 300 ਦਾ ਕੰਮ ਸੀ, ਸੀਗਾ ਸਾਰਾ ਪੌਣੇ ਘੰਟੇ ਦਾ। ਸਾਡੀ ਖੱਜਲ ਖੁਆਰੀ ਸਾਰੇ ਦਿਹਾੜੀ ਦੀ ਇੰਨੀ ਹੋਈ, 1500 ਰੁਪਈਆ ਤਾਂ ਮਸ਼ੀਨ ਦਾ ਕਿਰਾਇਆ ਪਿਆ, 1500, 2000 ਦਾ ਅਸੀਂ ਰਾਹਾਂ 'ਚ ਤੇਲ ਫੂਕਤਾ ਹੋਣਾ। ਤੇ ਬਾਕੀ ਜਿਹੜੇ ਹੋਰ ਲੱਗੀ ਗਏ, ਉਹ ਤਾਂ ਚਲੋ ਜੇ 300 ਰੁਪਏ ਜਿਹੜਾ ਉਹਨੇ ਵਿਚਾਰੇ ਨੇ ਲਿੱਤਾ, ਉਹ ਤਾਂ ਜਮਾਂ ਜਾਇਜ਼ ਹੀ ਲਿਆ।
ਐਂ ਵੀ ਕੱਲ੍ਹ ਐਂ ਬੈੱਡ ਹੋ ਗਿਆ ਸੀਗਾ। ਤੇ ਤੁਹਾਨੂੰ ਐਂ ਰਾਏ ਦਿੰਦੇ ਆ ਵੀ ਆਪਣਾ ਵਧੀਆ ਮਿਸਤਰੀ ਭਾਲ ਕੇ ਰੱਖੋ ਕੋਈ, ਹਨਾ। ਇੱਕ ਮਿਸਤਰੀ ਕੋਲ ਜਾਇਆ ਕਰੋ, ਓਕੇ ਹੋਵੇ ਜਿਹੜਾ। ਬਾਹਲੇ ਬਦਲਣ ਦਾ ਫਾਇਦਾ ਨਹੀਂ ਹੈਗਾ ਵੀ ਕਦੇ ਕੀਹਤੋਂ ਕੰਮ ਕਰਦੇ ਕਰਾ ਲਿਆ, ਕਦੇ ਕੀਹਤੋਂ ਕੰਮ ਕਰਾ ਲਿਆ, ਹਨਾ। ਇੱਕ ਮਿਸਤਰੀ ਰੱਖੋ, ਨਟ ਨੁਟ ਪੂਰੇ ਕਸਾ ਕੇ ਲਿਆਇਆ ਕਰੋ। ਇੱਕ ਇਹਨਾਂ ਨਾਲ ਐਂ ਵੀ ਪੰਗਾ, ਨਟ ਜੇ ਖੁੱਲ੍ਹੇ ਹੀ ਛੱਡ ਦਿੰਦੇ ਨੇ ਅੱਧੇ, ਢਿੱਲੇ ਢੁੱਲੇ ਹੀ ਰਹਿ ਜਾਂਦੇ ਨੇ। ਆਹ ਚੱਕਰ ਹੋ ਗਿਆ ਸੀ, ਨਹੀਂ ਤਾਂ ਅੱਜ ਨੂੰ ਵਿਕ ਜਾਂਦੀ, ਅੱਜ ਦੁਪਹਿਰ ਨੂੰ ਵਿਕ ਜਾਂਦੀ ਨਹੀਂ। ਚਲੋ ਮਿੱਤਰੋ, ਅਚਾਰ ਚੂਰ ਪੱਟ ਲਿਆ, ਧਾਰਾਂ ਧੂਰਾਂ ਕੱਢਣੀਆਂ, ਫਿਰ ਮੈਂ ਇਕੱਲਾ ਹੀ ਅੱਜ। ਤੇ ਬਸ ਤੁਹਾਨੂੰ ਆਹੀ ਗੱਲ ਦੱਸਣੀ ਸੀ ਵੀ ਕੀ ਬਿੱਡ ਹੋ ਗਿਆ ਸੀਗਾ ਕੱਲ੍ਹ, ਆਹ ਚੱਕਰ ਹੋ ਗਿਆ ਸੀ। ਆਪਾਂ ਚਲੋ ਹੁਣ ਕਰਾਵਾਂਗੇ ਤਾਂ ਹੌਲੀ ਹੌਲੀ ਜੁਗਾੜ, ਟਰਬੋ ਟਰਬੋ ਲਵਾਵਾਂਗੇ ਇਹਦੇ ਚਾਰ ਤੇ, ਚਲੋ ਚਾਰ ਵਾਲੀ ਮਸ਼ੀਨ ਤੇ ਚਲਾਉਣ ਵਾਸਤੇ। ਚਾਰ ਦੀ ਕੁਆਲਿਟੀ ਦਿਖਾ ਦਈਏ ਤੁਹਾਨੂੰ, ਦੇਖੋ। ਜਿਹੜੇ ਕਹਿੰਦੇ ਆ ਖਰਾਬ ਹੋ ਗਿਆ ਚਾਰ ਸਾਡਾ, ਸੁੰਡ ਪੈ ਗਈ ਜੀ, ਸੁੰਡ ਪੈ ਗਈ ਆ, ਵੇਖ ਲਓ। ਆਹ ਹੁੰਦਾ ਚਾਰ, ਤੁਹਾਨੂੰ ਚਾਰ ਪਾਉਣ ਦਾ ਲੱਖਣ ਹੀ ਨਹੀਂ ਹੈ। ਕਿਆ ਨਾ ਬੁਣਿਆ ਦੇਖ। ਮੰਨ ਲਓ ਪੱਟਣ ਦੀ ਸਾਡੀ ਸਫਾਈ ਥੋੜ੍ਹੀ ਘੱਟ ਆ, ਅਸੀਂ ਦੋ ਵਾਰੀ ਪੱਟਦੇ ਹਾਂ ਦਿਹਾੜੀ 'ਚ, ਚਾਰ ਪੰਡਾਂ ਪੱਟ ਦਿੰਦੇ ਹਾਂ ਫੁੱਲ ਵੱਡੀਆਂ। ਪੱਟਣ ਦੀ ਸਫਾਈ ਨਹੀਂ ਰੱਖ ਦਿੰਦੇ ਅਸੀਂ, ਐਂ ਸਫਾਈ ਰੱਖ ਦਿੰਦੇ ਵੀ ਸਾਡੇ ਕੋਈ ਜੀਅ ਜੰਤੂ, ਮਤਲਬ ਸੁੰਡ ਲੱਲਾ ਭੱਬਾ ਹੋਰ ਕੋਈ ਪਵੇ ਨਾ। ਊਂ ਸਫਾਈ ਮਗਰੋਂ ਪੂਰੀ ਫੁੱਲ ਆ, ਵੇਖ ਲਓ। ਵੀ ਜਿਹੜਾ ਮਗਰ ਗੰਦ ਪਹਿਲਾਂ ਰਹਿ ਜਾਂਦਾ, ਉਹਨੂੰ ਚੱਕ ਕੇ ਰੂੜੀ ਤੇ ਮਾਰਦੇ ਆ। ਜਿਹੜਾ ਆਪਾਂ ਹੁਣ ਚਾਰ ਤੋਂ ਮਿੱਟੀ ਪਰੇ ਕਰਨ ਵਾਲੀ ਆ, ਆਹ ਵੇਖੋ ਕਾਗਜ਼ ਮੂਹਰੇ ਆ ਗਿਆ ਸੀ, ਹਫ਼ਤੇ ਦੀ ਮਿੱਟੀ ਪਰੇ ਕਰਾਂਗੇ ਹੁਣ। ਸਾਰਾ ਸਾਫ਼ ਕਰ ਦਾਂਗੇ ਇੰਚੀ ਇੰਨੀ ਇੰਨੀ ਪਰਤ, ਮੰਨ ਕੇ ਚੱਲੋ ਇੰਚੀ ਇੰਚੀ ਥੋੜ੍ਹੀ ਜਿਹੀ ਵੱਧ ਹਨਾ, ਸਾਫ਼ ਹੋ ਜਾਣੀ, ਸਾਰਾ ਥਾਂ ਤੋਂ ਲਾਹ ਦਿਆਂਗੇ, ਸਾਈਡਾਂ ਕੱਢ ਦਾਂਗੇ ਇੰਨੀਆਂ ਇੰਨੀਆਂ। ਸਾਰਾ ਮੰਨ ਕੇ ਚੱਲੋ ਜਿਹੜਾ ਮਾੜਾ ਮੋਟਾ ਵੀ ਖਰਾਬ ਹੁੰਦਾ, ਸਾਰਾ ਚੱਕ ਦਿਆਂਗੇ, ਓਕੇ ਕਰ ਦਿਆਂਗੇ। ਚਾਰ ਦੀ ਸਹੀ ਕੰਡੀਸ਼ਨ ਮਿੱਤਰੋ ਫਿਰ ਪਤਾ ਲੱਗਦੀ ਹੁੰਦੀ ਆ, ਤੁਸੀਂ ਹੱਥ 'ਚ ਚੱਕ ਕੇ ਦੇਖ ਲਿਓ ਹਨਾ। ਇੱਕ ਤਾਂ ਦਾਣਾ ਤਾਂ ਹੋਣਾ ਹੀ ਚਾਹੀਦਾ ਇਹ 'ਚ, ਦਾਣੇ ਤੋਂ ਬਿਨਾਂ ਚਾਰ ਨਹੀਂ ਹੁੰਦਾ। ਕਈ ਬੰਦਿਆਂ ਨੇ ਮੈਨੂੰ ਪੁੱਛਿਆ ਵੀ ਆਪਾਂ ਛੱਲੀ ਤੋੜ ਕੇ ਚਾਰ ਪਾ ਦਈਏ, ਉਹਦਾ ਫਿਰ ਕੱਖ ਰਹਿ ਗਏ, ਉਹਦਾ ਕੀ ਫਾਇਦਾ? ਦਾਣਾ ਤਾਂ ਤੁਹਾਨੂੰ ਫਿਰ ਉੱਤੇ ਉਨਾ ਪਾਉਣਾ ਪੈ ਜਾਇਆ ਕਰਨਾ ਵੀ ਕੱਖ ਖਵਾਉਣ ਵਾਸਤੇ ਭੁੱਕਣਾ ਪਿਆ ਕਰੂ ਹਨਾ। ਘਟਾਉਣਾ ਤਾਂ ਆਪਾਂ ਖਰਚਾ ਹੁੰਦਾ, ਇਸ ਹਿਸਾਬ ਨਾਲ ਖਰਚਾ ਘਟਦਾ ਐ। ਆਪਣੇ ਤਿੰਨ ਫਸਲਾਂ ਆ ਗਏ, ਆਪਣੀ ਜੀਰੀ ਫਿਰ ਵੀ ਲੋਕਾਂ ਬਰਾਬਰ ਨਿਕਲ ਹੀ ਆਉਂਦੀ ਆ।
ਤੇ ਇਹਦਾ ਅਚਾਰ ਦੀ ਕੰਡੀਸ਼ਨ ਦਾ ਐਂ ਪਤਾ ਲੱਗਦਾ ਹੁੰਦਾ, ਇਹਨੂੰ ਹੱਥ 'ਚ ਚੱਕ ਕੇ ਵੇਖ ਲਿਓ, ਠੀਕ ਆ। ਜੇ ਤਾਂ ਇਹ 'ਚੋਂ ਛੇਕ ਮਾਰਦਾ ਹੋਇਆ, ਫੇਰ ਤਾਂ ਤੁਹਾਡਾ ਅਚਾਰ ਖਰਾਬ ਹੋਣਾ ਸ਼ੁਰੂ ਹੋ ਗਿਆ, ਮੰਨ ਕੇ ਚੱਲੋ। ਜੇ ਤਾਂ ਆਪਾਂ ਮੂਹਰੇ ਵਾਹਵਾ ਦਿਨ ਹੋ ਗਏ ਪੱਟਿਆ ਨਹੀਂ, ਹਫ਼ਤਾ ਹੋ ਗਿਆ, ਹਨਾ, ਤੇ ਉਦੋਂ ਬਾਅਦ ਇੱਥੋਂ ਛੇਕ ਮਾਰਨ ਲੱਗੂਗਾ। ਜੇ ਤੁਹਾਡਾ ਮੰਨ ਕੇ ਚੱਲੋ ਰੋਜ਼ ਪੱਟਦੇ ਹੋ, ਜੇ ਹਫ਼ਤੇ ਦਾ ਛੇਕ ਮਾਰਦਾ ਹੋਇਆ ਪੱਟ ਕੇ, ਜੇ ਵਿੱਚੋਂ ਠੰਡਾ ਨਿਕਲਿਆ ਤਾਂ ਓਕੇ ਆ, ਕੋਈ ਚੱਕਰ ਨਹੀਂ। ਜੇ ਤੁਸੀਂ ਰੋਜ਼ ਪੱਟਦੇ ਹੋ, ਫਿਰ ਵੀ ਛੇਕ ਮਾਰਦਾ ਅਚਾਰ ਚੋਂ, ਫੇਰ ਤੁਹਾਡਾ ਅਚਾਰ ਖਰਾਬ ਹੋਊਗਾ, ਫੇਰ ਉਹਦੀ ਕੰਡੀਸ਼ਨ ਵਧੀਆ ਨਹੀਂ ਹੈਗੀ, ਤੁਹਾਡਾ ਲਤੜਿਆ ਨਹੀਂ ਹੈਗਾ ਉਹ। ਆਪਾਂ 4x4 ਨਾਲ ਲਤੜਦੇ ਹੁੰਦੇ ਆ, ਤੇ ਤੁਸੀਂ ਦੇਖ ਲਓ, ਇਹ 'ਚੋਂ ਉਂਗਲ ਨਹੀਂ ਖੁੱਭਦੀ, ਇੰਨਾ ਭੈੜਾ ਲਤੜਿਆ ਹੋਇਆ। ਆਪਣੇ ਕੋਲ ਪੱਟਣ ਵਾਲਾ ਜਗਾਂਡਾ ਆਹ ਆ ਕੇ ਲਿਆਉਂਦਾ ਸੀ, ਤੇ ਹੁਣ ਪੱਟ ਲਈਏ ਮਿੱਤਰੋ।
ਤੇ ਅਚਾਰ ਦਾ ਦੱਸਤਾ ਤੁਹਾਨੂੰ ਆਪਾਂ, ਟਰੈਕਟਰ ਦਾ ਦੱਸਤਾ ਕੀ ਗੱਲ ਹੋ ਗਈ ਸੀਗੀ। ਧੰਨਵਾਦ ਜੀ। ਆਹ ਦਾਣਾ ਜਿਹੜਾ ਹੁੰਦਾ, ਇਹਨੂੰ ਆਪਾਂ ਖਾ ਵੀ ਸਕਦੇ ਆ, ਬਹੁਤ ਆਪਣਾ ਜਿਵੇਂ ਮੰਨ ਕੇ ਚਲੋ ਨਿੰਬੂ ਦਾ ਅਚਾਰ ਹੁੰਦਾ ਹਨਾ ਖੱਟਾ, ਇਹਦਾ ਉਹ ਸਵਾਦ ਹੁੰਦਾ। ਓਕੇ ਆ ਇਹ ਪੂਰਾ।
ਲਓ ਜੀ ਮਿੱਤਰੋ, ਆਹ ਕਲਿੱਪ ਮੈਂ ਵਿਚਾਲੇ ਜਿਹੇ ਐਡ ਕਰੂੰਗਾ। ਮੈਂ ਰਾਤ ਨੂੰ ਵੀ ਆਇਆ ਸੀਗਾ, ਫਿਰ ਆ ਗਿਆ ਹੁਣ, ਮੈਂ ਤਾਂ ਆਇਆ ਸੀਗਾ ਨਹੀਂ, ਆ ਗਿਆ। ਹਜੇ ਰਹਿੰਦਾ ਗਾ ਘੰਟੇ, ਸਵਾ ਘੰਟੇ ਦਾ ਕੰਮ ਰਹਿੰਦਾ ਹਜੇ। ਵਧੀਆ ਚੀਜ਼ ਆ ਇਹ, ਸੋਹਣੀ ਆ, ਸੋਹਣੀ ਕੰਮ ਦੀ ਵੀ ਆ।
ਧੰਨਵਾਦ ਜੀ ਵੀਡੀਓ ਵੇਖਣ ਵਾਸਤੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸ ਦਿਓ ਕਿਵੇਂ ਲੱਗੀ, ਹਨਾ, ਵੀ ਅਚਾਰ ਕਿਵੇਂ ਲੱਗੀ, ਤੁਹਾਡਾ ਅਚਾਰ ਐਵੇਂ ਆ। ਤੇ ਧੰਨਵਾਦ ਜੀ।